ਹਾਂਜੀ, ਬਰਕਤ ਪਾਰਟ ਉਣੰਜਾ, ਜੋ ਕਿ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਦੇਖ ਚੁੱਕੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਪੰਜਾਬੀ ਵਾਈਬਸ ਚੈਨਲ ਤੇ। ਤੋ ਜੀ ਹਾਂ, ਅੱਜ ਅਸੀਂ ਜਾਣਾਂਗੇ ਕਿ ਆਖਿਰ ਬਰਕਤ ਦੇ ਐਪੀਸੋਡ ਸੱਠ ਦੇ ਵਿੱਚ ਕੀ ਹੁੰਦਾ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਵੀਡੀਓਜ਼ ਬਹੁਤ ਲੇਟ ਆ ਰਹੀਆਂ ਨੇ, ਐਪੀਸੋਡ ਬਹੁਤ ਘੱਟ ਆ ਰਹੇ ਨੇ, ਕਿਉਂਕਿ ਇਹ ਟੀਮ ਵੀ ਸੇਵਾ ਵਿੱਚ ਜੁੜੀ ਹੋਈ ਹੈ, ਜਿਸ ਕਾਰਨ ਸਮਾਂ ਨਾ ਮਿਲਦੇ ਹੋਏ ਐਪੀਸੋਡ ਬਹੁਤ ਘੱਟ ਦੇਖਣ ਨੂੰ ਮਿਲ ਰਹੇ ਹਨ। ਸੋ ਦੋਸਤੋ, ਕੱਲ੍ਹ ਬਰਕਤ ਦਾ ਪਾਰਟ ਜ਼ਰੂਰ ਆਏਗਾ, ਅਗਲਾ ਐਪੀਸੋਡ ਜਿਹੜਾ ਸਾਨੂੰ ਦੇਖਣ ਨੂੰ ਮਿਲੇਗਾ। ਸੋ ਜੀ ਹਾਂ, ਗੱਲ ਕਰਦੇ ਹਾਂ, ਜਿਵੇਂ ਕਿ ਅਸੀਂ ਪਿਛਲਾ ਐਪੀਸੋਡ ਹੀ ਦੇਖਿਆ ਸੀ, ਜਿਹਦੇ ਵਿੱਚ ਪ੍ਰੀਤ ਨੂੰ ਸੁਪਨਾ ਆਉਂਦਾ ਹੈ ਕਿ ਉਸ ਦੀ ਭਾਬੀ, ਭਰਾ ਤੇ ਸੋਨੂ ਜੀਤਾ ਹੋਣੀ ਇਕੱਠੇ ਬਹਿ ਕੇ ਵਿੱਕੀ ਨਾਲ ਗੱਲ ਕਰਦੇ ਹਾਂ, ਤੇ ਉਹ ਸੋਚਦੀ ਹੈ ਕਿਤੇ ਇਹ ਸੁਪਨਾ ਸੱਚ ਹੋ ਜਾਵੇ। ਤੇ ਉਸ ਦਾ ਇਹ ਸੁਪਨਾ ਉਸ ਨੂੰ ਸਵੇਰੇ ਸਵਖਤੇ ਜਿਹੇ ਆਇਆ ਸੀ, ਜਦੋਂ ਉਸ ਦੀ ਭਾਬੀ ਉਸ ਨੂੰ ਆਵਾਜ਼ਾਂ ਲਾ ਲਾ ਕੇ ਉਠਾ ਰਹੀ ਸੀ। ਉੱਠਣ ਤੋਂ ਬਾਅਦ ਪ੍ਰੀਤ ਸੋਚਦੀ ਹੈ ਕਿ ਉਸਨੇ ਆਪਣੀ ਮੰਮੀ ਨਾਲ ਗੱਲ ਕਰਨੀ ਹੈ ਕਿ ਉਹ ਇੱਕ ਵਾਰੀ ਵਿੱਕੀ ਨੂੰ ਮਿਲ ਆਉਣ, ਤੇ ਜਿਸ ਤੋਂ ਬਾਅਦ ਉਹ ਉਸਦੀ ਮੰਮੀ ਕਹਿੰਦੀ ਆ ਕਿ ਅਸੀਂ ਕੰਵਲ ਨਾਲ ਪਹਿਲਾਂ ਗੱਲ ਕਰਾਂਗੇ, ਕਿਉਂਕਿ ਅੱਗੇ ਵੀ ਘਰ ਵਿੱਚ ਚੋਰੀਆਂ ਤੋਂ ਹੀ ਬਹੁਤ ਲੜਾਈਆਂ ਹੁੰਦੀਆਂ ਸਨ। ਉਹ ਫਿਰ ਗੱਲ ਕਰਦੀ ਹੈ, ਜਿਸ ਤੋਂ ਬਾਅਦ ਕੰਵਲ ਉਹਨੂੰ ਸਾਫ਼ ਮਨਾ ਕਰ ਦਿੰਦਾ ਹੈ ਕਿ ਹੁਣ ਤੂੰ ਕਿਤੇ ਵੀ ਹੱਲੇ ਵਿੱਕੀ ਕੋਲ ਨਹੀਂ ਜਾਣਾ, ਪਹਿਲਾਂ ਵੀ ਤੁਸੀਂ ਦੋਵਾਂ ਨੇ ਜੋ ਗਲਤੀਆਂ ਕੀਤੀਆਂ ਤੁਹਾਨੂੰ ਵੀ ਸੁਧਾਰਨ ਦੀ ਲੋੜ ਹੈ, ਨਾਲੇ ਹਜੇ ਬਹੁਤਾ ਵਕਤ ਨਹੀਂ ਹੋਇਆ, ਐਡੀ ਛੇਤੀ ਉਹ ਸੁਧਰਨ ਵਾਲਾ ਨਹੀਂ, ਇਸ ਕਰਕੇ ਆਪਾਂ ਖੁਦ ਬਹਿ ਕੇ ਗੱਲ ਕਰਾਂਗੇ ਤੇ ਫਿਰ ਜਾਵਾਂਗੇ। ਕੀ ਤੁਹਾਨੂੰ ਵੀ ਲੱਗ ਰਿਹਾ ਜੋ ਪ੍ਰੀਤ ਨੂੰ ਸੁਪਨਾ ਆਇਆ ਸੀ ਉਹ ਥੋੜ੍ਹਾ ਥੋੜ੍ਹਾ ਸੱਚ ਹੋਣ ਵਾਲਾ ਹੈ? ਅਸੀਂ ਜਾਣਾਂਗੇ ਇਸ ਐਪੀਸੋਡ ਦੇ ਵਿੱਚ ਕਿ ਆਖਿਰ ਇਹ ਗੱਲ ਸੱਚ ਹੁੰਦੀ ਹੈ ਕਿ ਨਹੀਂ। ਸ਼ਾਇਦ ਅਗਲੇ ਐਪੀਸੋਡ ਦੇ ਵਿੱਚ ਹੀ ਜਾਣੀਏ, ਕਿਉਂਕਿ ਇਸ ਐਪੀਸੋਡ ਦੇ ਵਿੱਚ ਸਾਨੂੰ ਬਸ ਪ੍ਰੀਤ ਦਾ ਸੁਪਨੇ ਬਾਰੇ ਦੇਖਣ ਨੂੰ ਮਿਲੇਗਾ। ਪਰ ਕੀ ਦੋਸਤੋ, ਤੁਹਾਨੂੰ ਲੱਗਦਾ ਹੈ ਕਿ ਕੰਵਲ ਹੋਣੀ ਜਾਣਗੇ ਤੇ ਪ੍ਰੀਤ ਦੀ ਇਹ ਸਭ ਜੋ ਉਹਨੂੰ ਸੁਪਨਾ ਆਇਆ ਉਹ ਸੱਚ ਹੋ ਜਾਵੇਗਾ? ਜਾਣਾਂਗੇ ਅਸੀਂ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਬਾਕੀ ਪ੍ਰੀਤ ਭਾਬੀ ਨਾਲ ਫਿਰ ਕੰਮ ਕਰਾਉਣ ਲੱਗ ਪੈਂਦੀ ਹੈ, ਤੇ ਆਪਾਂ ਪਿਛਲੇ ਐਪੀਸੋਡ ਦੇ ਵਿੱਚ ਦੇਖਿਆ ਕਿ ਉਹਨੇ ਸੋਨੂ ਤੇ ਜੀਤਾ ਹੋਣਾ ਕੋ ਵੀ ਜਾ ਕੇ ਮਾਫੀ ਮੰਗ ਲਈ ਸੀ। ਬਾਕੀ ਅਸੀਂ ਜਾਣਾਂਗੇ ਅਗਲੇ ਐਪੀਸੋਡ ਦੇ ਵਿੱਚ ਕਿ ਸੋਨੂ ਜੀਤਾ ਨੇ ਉਹਨੂੰ ਮਾਫ ਕਰ ਦਿੱਤਾ ਕਿ ਨਹੀਂ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਸਭ ਜੋ ਸਾਨੂੰ ਜਾਣਨ ਨੂੰ ਮਿਲਿਆ।
ਤੇ ਨਾਲੇ ਕੀ ਪ੍ਰੀਤ ਦਾ ਸੁਪਨਾ ਸੱਚ ਹੋਵੇਗਾ, ਇਹ ਅਸੀਂ ਜਾਣਾਂਗੇ ਅਗਲੀ ਵੀਡੀਓ ਦੇ ਵਿੱਚ। ਬਾਕੀ ਸਭ ਦੀ ਕਿਉਰਿਓਸਿਟੀ ਤਾਂ ਬਹੁਤ ਜ਼ਿਆਦਾ ਵੱਧ ਰਹੀ ਹੈ ਕਿ ਆਖਿਰ ਇੰਨੇ ਚਿਰਾਂ ਤੋਂ ਐਪੀਸੋਡ ਨਹੀਂ ਆ ਰਹੇ ਸੀ ਤੇ ਸਾਨੂੰ ਅੱਧੀ ਅਧੂਰੀ ਕਹਾਣੀ ਪਤਾ ਲੱਗ ਪਾ ਰਹੀ ਹੈ, ਪਰ ਕੱਲ੍ਹ ਬਰਕਤ ਦਾ ਐਪੀਸੋਡ ਜ਼ਰੂਰ ਆਵੇਗਾ ਜੋ ਸਾਨੂੰ ਦੇਖਣ ਨੂੰ ਮਿਲੇਗਾ ਤੇ ਉਸ ਵਿੱਚ ਜੋ ਵੀ ਸਟੋਰੀ ਦੱਸੀ ਗਈ ਉਹੀ ਦੇਖਣ ਨੂੰ ਮਿਲੇਗੀ। ਬਾਕੀ ਉਹ ਐਪੀਸੋਡ ਦਾ ਇੰਤਜ਼ਾਰ ਕਰਦੇ ਹਨ ਤੇ ਉਹਨਾਂ ਦੇ ਸਾਰੇ ਫੈਨ ਬਹੁਤ ਜ਼ਿਆਦਾ ਇੰਤਜ਼ਾਰ ਕਰ ਰਹੇ ਹਨ ਆਖਿਰ ਅਗਲੇ ਐਪੀਸੋਡ ਦੇ ਵਿੱਚ ਕੀ ਹੋਣ ਵਾਲਾ ਹੈ। ਬਾਕੀ ਇਸ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ-ਬਹੁਤ ਧੰਨਵਾਦ। ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਤੁਹਾਡਾ ਸ਼ੁਕਰਗੁਜ਼ਾਰ, ਤੇ ਜੇ ਤੁਸੀਂ ਇਸ ਵੀਡੀਓ ਨੂੰ ਪਸੰਦ ਕੀਤਾ ਤਾਂ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਕਿ ਤੁਹਾਨੂੰ ਅਜਿਹੀਆਂ ਹੋਰ ਮਜ਼ੇਦਾਰ ਵੀਡੀਓਜ਼ ਜ਼ਰੂਰ ਦੇਖਣ ਨੂੰ ਮਿਲਣ। ਧੰਨਵਾਦ।